ਮੁਅੱਜ਼ਜ਼ ਹਾਜ਼ਰੀਨ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਆਪ ਸਭ ਦਾ। ਆ ਜਾਓ, ਇੱਧਰ ਆ ਜਾਓ ਸਾਰੇ ਮੇਰੇ ਵੀਰ ਜਿਹੜੇ। ਹਾਂ, ਕਿਆ ਬਾਤ ਹੈ। ਸਾਰੇ ਹੱਸਦੇ ਮੁਸਕਰਾਉਂਦੇ ਚਿਹਰੇ ਇਸੇ ਤਰ੍ਹਾਂ ਮੁਸਕਰਾਉਂਦੇ ਰਹਿਣ ਮੇਰਾ ਵੀਰ। ਆ ਜਾਓ ਸਾਰੇ, ਇੱਥੇ ਸਾਹਮਣੇ ਆ ਜਾਓ। ਬਹੁਤ ਤੁਹਾਡੀ ਮਿਹਰਬਾਨੀ। ਕਿਆ ਬਾਤ ਹੈ। ਮੇਲਾ ਸਾਈਆਂ ਦਾ, ਇਹੋ ਨਾਮ ਹੈ ਕਿ ਹਾਥੀ ਦੀ ਪੈੜ 'ਚ ਸਾਰਾ ਕੁਝ ਹੀ ਆ ਜਾਂਦਾ। ਸਾਰੇ ਬਜ਼ੁਰਗਾਂ ਦਾ ਅਦਬ ਸਤਿਕਾਰ। ਹਜ਼ਰਤ ਪੀਰਾਨੇ ਪੀਰ ਦਸਤਗੀਰ ਸ਼ੇਖ ਅਬਦੁਲ ਕਾਦਰ ਸ਼ਾਹ ਜਿਲਾਨੀ ਮਹਿਬੂਬ ਸੁਬਹਾਨੀ ਸ਼ੇਖ ਮਹੀਉਦੀਨ, ਪੀਰਾਂ ਦਾ ਪੀਰ ਦਸਤਗੀਰ ਸ਼ਹਿਨਸ਼ਾਹ ਬਗਦਾਦ, ਖ਼ਵਾਜਾ ਗਰੀਬ ਨਵਾਜ਼ ਹਿੰਦ ਵਲੀ ਹਜ਼ਰਤ ਮੋਇਨੁੱਦੀਨ ਚਿਸ਼ਤੀ ਅਜਮੇਰੀ, ਹਜ਼ਰਤ ਸ਼ਾਹ ਕੁਤਬੁੱਦੀਨ ਬਖਤਿਆਰ ਕਾਕੀ ਰਹਿਮਤੁੱਲਾਹ ਅਲੈਹ ਸਰਕਾਰ ਮਹਿਰੋਲੀ ਸ਼ਰੀਫ, ਹਜ਼ਰਤ ਸ਼ੇਖ ਬਾਬਾ ਫਰੀਦੁੱਦੀਨ ਗੰਜ ਸ਼ਕਰ ਮਸੂਦ, ਸ਼ਹਿਨਸ਼ਾਹ ਪਾਕ ਪਤਨ ਹਜ਼ਰਤ ਨਿਜ਼ਾਮੁੱਦੀਨ ਔਲੀਆ ਮਹਿਬੂਬ ਇਲਾਹੀ, ਹਜ਼ਰਤ ਮਖਦੂਮ ਅਲੀ ਅਹਿਮਦ ਸਾਬਿਰ ਕਲੀਅਰੀ ਰਹਿਮਤੁੱਲਾਹ ਅਲੈਹ ਸਰਕਾਰ। ਮੋਇਆਂ 'ਚ ਜਾਨਾਂ ਪਾਵਣ ਵਾਲੇ, 12-12 ਸਾਲ ਦੇ ਡੁੱਬੇ ਬੇੜੇ ਤਾਰਨ ਵਾਲੇ, ਬੇਔਲਾਦਿਆਂ ਨੂੰ ਔਲਾਦ ਬਖਸ਼ਿਸ਼ ਕਰਨ ਵਾਲੇ, ਉਹਨਾਂ ਵਲੀਆਂ ਦੀ ਮਹਿਫਿਲ। ਹਜ਼ਰਤ ਪੀਰ ਬਾਬਾ ਮੁਰਾਦ ਸ਼ਾਹ ਰਹਿਮਤੁੱਲਾਹ ਅਲੈਹ ਨਕੋਦਰ ਵਾਲੀ ਸਰਕਾਰ, ਹਜ਼ਰਤ ਪੀਰ ਸਾਈਂ ਲਾਡੀ ਸ਼ਾਹ ਅਲਮਸਤ ਬਾਪੂ ਲਾਲ ਬਾਦਸ਼ਾਹ, ਦਾਤਾ ਅਲੀ ਅਹਿਮਦ ਸ਼ਾਹ ਕਾਦਰੀ ਮੰਡਾਲੀ ਸ਼ਰੀਫ, ਉਹਨਾਂ ਵਲੀਆਂ ਦੀ ਮਹਿਫਲ, ਸਾਈਆਂ ਦੀ ਮਹਿਫਲ। ਮੈਂ ਅਗਰ ਮੌਸੀਕੀ ਦੇ ਮਾਮਲੇ 'ਚ ਗੱਲ ਸ਼ੁਰੂ ਕਰਾਂ ਤੇ ਸਭ ਤੋਂ ਪਹਿਲਾਂ ਸਾਡੇ ਉਸਤਾਦ ਸਮਾਨ, ਸਾਡੇ ਵੱਡੇ, ਬਹੁਤ ਵੱਡੇ ਉਸਤਾਦ ਪੂਰਨ ਸ਼ਾਹਕੋਟੀ ਸਾਹਿਬ, ਉਹਨਾਂ ਦੇ ਨਾਂ ਤੇ ਤਾੜੀ ਜ਼ਰਾ ਖੁੱਲ੍ਹ ਕੇ। ਉਹਨਾਂ ਦੇ ਲਖਤੇ ਜਿਗਰ ਮਾਸਟਰ ਸਲੀਮ ਪੇਜੀ, ਪੇਜੀ ਸ਼ਾਹਕੋਟੀ, ਔਰ ਉਸੇ ਹੀ ਲੜੀ ਦਾ ਇੱਕ ਨਾਮ ਹੈ ਤੇਜੀ, ਤਜਿੰਦਰ ਤੇਜੀ ਯੂਕੇ। ਨਈਅਰ ਪਰਿਵਾਰ, ਮੌਸੀਕੀ ਦਾ ਦੀਵਾਨਾ ਪਰਿਵਾਰ। ਸਾਡੀ ਮਾਂ ਹੁਣੇ ਮੈਨੂੰ ਮਿਲ ਕੇ ਗਏ ਤੇ ਮਾਂ ਬਾਪ ਦੇ ਚਿਹਰੇ ਦੀ ਮੁਸਕਰਾਹਟ ਦੱਸ ਦਿੰਦੀ ਹੈ ਕਿ ਔਲਾਦ ਕਿੰਨੀ ਕੁ ਲਾਇਕ ਹੈ। ਔਲਾਦ ਬਾਰੇ ਜਾਣਨਾ ਹੋਵੇ ਤੇ ਮਾਂ ਬਾਪ ਨੂੰ ਮਿਲ ਲਓ, ਉਹਨਾਂ ਦਾ ਚਿਹਰਾ ਹੀ ਦੱਸ ਦੇਗਾ ਬੱਚਾ ਕਾਬਿਲ ਹੈ ਕਿ ਨਹੀਂ ਕਾਬਿਲ। ਨਈਅਰ ਪਰਿਵਾਰ ਵਾਸਤੇ ਜ਼ੋਰਦਾਰ ਤਾੜੀਆਂ, ਸਾਰੀ ਫੈਮਿਲੀ ਵਾਸਤੇ। ਪਰਮਜੀਤ ਨਈਅਰ ਜੀ ਔਰ ਤਰਨ ਨਈਅਰ ਸਾਹਿਬ, ਚਰਨਜੀਤ ਜੋਗੀ ਜੀ, ਨਰੇਸ਼ ਇੰਟਰਪ੍ਰਾਈਜ਼ਸ, ਸਭ ਦਾ ਹੀ ਧੰਨਵਾਦ। ਬੜੇ ਸ਼ਾਰਟ ਜਿਹੇ ਨੋਟਿਸ ਦੇ ਉੱਪਰ ਮੈਨੂੰ ਫੋਨ ਆਇਆ ਸੀ ਪੇਜੀ ਦਾ, ਉਧਰ ਤੇਜੀ ਤੇ ਇਧਰ ਪੇਜੀ। ਕਈ ਵਾਰ ਮੈਨੂੰ ਦੋ ਤਿੰਨ ਵਾਰ ਤੇ ਭੁਲੇਖਾ ਹੀ ਪੈ ਗਿਆ ਮੈਨੂੰ ਕਿ ਤੇਜੀ ਬੋਲਦਾ ਕਿ ਪੇਜੀ ਬੋਲਦਾ। ਪੇਜੀ ਕਹਿੰਦਾ ਵੀ ਆਪਣੇ ਘਰ ਦੇ ਵਿੱਚ ਚਾਚਾ ਜੀ ਪ੍ਰੋਗਰਾਮ ਹੈ। ਮੈਂ ਕਿਹਾ ਜੇ ਘਰ ਦੇ ਵਿੱਚ ਪ੍ਰੋਗਰਾਮ ਹੈ ਤਾਂ ਫਿਰ ਦੂਜੀ ਗੱਲ ਤੇ ਕੋਈ ਹੈ ਹੀ ਨਹੀਂ। ਉਸ ਤੋਂ ਬਾਅਦ ਫਿਰ ਤੇਜੀ ਦਾ ਫੋਨ ਆਇਆ। ਫਿਰ ਤੇਜੀ ਕਹਿੰਦਾ ਜੀ ਤੁਹਾਨੂੰ ਪੇਜੀ ਦਾ ਫੋਨ ਆਇਆ ਹੋਣਾ। ਮੈਂ ਕਿਹਾ ਹਾਂ ਤੇਜੀ, ਆਇਆ ਸੀ ਫੋਨ ਪੇਜੀ ਦਾ। ਹੱਸੀ ਜਾਂਦਾ। ਯਾਨੀ ਪਰਸੋਂ ਚੌਥ ਹੀ ਗੱਲ ਹੋਈ ਇਸ ਪ੍ਰੋਗਰਾਮ ਦੀ। ਹਾਜ਼ਰੀ ਜਿੱਥੇ ਲੱਗਣੀ ਹੁੰਦੀ ਹੈ, ਲੱਗ ਜਾਂਦੀ ਹੈ। ਉਦੋਂ ਹੀ ਪਤਾ ਲੱਗਾ ਕਿ 5 ਕੁ ਮਿੰਟਾਂ ਬਾਅਦ ਪੋਸਟਰ ਵੀ ਆ ਗਿਆ ਛਪ ਕੇ। ਇੰਨਾ ਫਾਸਟ ਕੰਮ, 5 ਮਿੰਟਾਂ ਬਾਅਦ ਮੈਨੂੰ ਪੋਸਟਰ ਭੇਜ, ਜਿੱਦਾਂ ਪਹਿਲਾਂ ਹੀ ਬਣਾ ਕੇ ਰੱਖਿਆ ਹੁੰਦਾ ਵੀ ਬਸ ਸਿਰਫ ਗੱਲ ਹੀ ਕਰਨੀ ਹੈ। ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡਾ ਸਭ ਦਾ। ਇਸ ਕਰਕੇ ਇਦਾਂ ਖੁੱਲ੍ਹ ਕੇ ਜੇ ਗੱਲਾਂ ਕਰ ਰਿਹਾ ਕਿਉਂਕਿ ਆਪਣੇ ਪਰਿਵਾਰ 'ਚ ਹੀ ਬੈਠਾ ਮੈਂ, ਬਸ ਕੋਈ ਗਵੱਈਆ ਬਣ ਕੇ ਨਹੀਂ ਆਇਆ। ਤੁਸੀਂ ਬਹੁਤ ਪਿਆਰ ਕਰਦੇ ਹੋ, ਮੈਂ ਤੁਹਾਡਾ ਕਰਜ਼ ਨਹੀਂ ਦੇ ਸਕਦਾ ਜਿੰਨਾ ਤੁਸੀਂ ਪਿਆਰ ਕੀਤਾ ਮੈਨੂੰ। ਤੁਸੀਂ ਐਸਾ ਕੋਈ ਲਫ਼ਜ਼ ਨਹੀਂ, ਇੱਕ ਤਾਂ ਹੁੰਦਾ ਨਾ ਕਲਾਮ, ਕਵਾਲੀ, ਖੁਦਾ ਦੀ ਕਸਮ ਐਸਾ ਕੋਈ ਲਫ਼ਜ਼ ਨਹੀਂ ਜਿਹੜਾ ਮੇਰੀ ਜ਼ੁਬਾਨ ਚੋਂ ਨਿਕਲਿਆ ਤੇ ਤੁਸੀਂ ਮੁੱਲ ਨਹੀਂ ਪਾਇਆ ਉਹਦਾ। ਕੋਈ ਲਫ਼ਜ਼ ਹੀ ਨਹੀਂ ਐਸਾ। ਇੱਕ ਵਾਰ ਤੁਹਾਡੇ ਲਈ ਮੇਰੇ ਵੱਲੋਂ ਤਾੜੀਆਂ। ਗੱਲਾਂ ਵੀ ਤੁਹਾਨੂੰ ਯਾਦ ਹੈ, ਕਿਹੜੀ ਸਟੇਜ ਤੇ ਕਿਹੜੀ ਗੱਲ ਕੀਤੀ ਸੀ, ਕੀ ਸੁਣਾਇਆ ਸੀ, ਉਹ ਹਰ ਚੀਜ਼ ਤੁਹਾਨੂੰ ਯਾਦ ਹੈ। ਇਸ ਤੋਂ ਵੱਡਾ ਮੇਰੇ ਲਈ ਕੋਈ ਰਿਵਾਰਡ, ਅਵਾਰਡ, ਕੋਈ ਹੋਰ ਕਾਮਯਾਬੀ ਇਸ ਤੋਂ ਉੱਪਰ ਨਹੀਂ ਹੋ ਸਕਦੀ। ਬਾਕੀ ਰੋਜ਼ੀ ਰੋਟੀ ਚੱਲੀ ਜਾਣੀ ਹੈ, ਮਾਮਲਾ ਚੱਲੀ ਜਾਣਾ, ਜਦ ਤੱਕ ਮੇਰੇ ਸਾਈਂ ਨੇ ਨਚਾਉਣਾ, ਨੱਚੀ ਜਾਣਾ ਆਪਾਂ। ਇਹ ਬਾਬੇ ਮੁਰਾਦ ਸ਼ਾਹ ਦੀ ਕਿਰਪਾ। ਮਿਲ ਗਿਆ ਮਾਹੀ ਰੰਗਲਾ, ਮਿਲਾਪ ਦੀ ਗੱਲ ਹੈ, ਮਿਲਣ ਦੀ ਗੱਲ ਹੈ। ਮਿਲ ਗਿਆ ਮਾਹੀ ਰੰਗਲਾ, ਰੰਗਲੀ ਬਣਾਤੀ ਸੁੰਨੀ ਸੇਜ ਵੇ। ਰੰਗਤੀ ਸਫੇਦ ਚੁੰਨਰੀ, ਐਸਾ ਰੱਬ ਨੇ ਮਿਲਾਇਆ ਰੰਗਰੇਜ਼ ਵੇ। ਰੰਗਰੇਜ਼ ਮਾਅਨੇ ਰੰਗ ਦੇਣ ਵਾਲਾ, ਜਿਹੜਾ ਆਪਣੇ ਰੰਗ 'ਚ ਰੰਗ ਲਵੇ ਦੂਜੇ ਨੂੰ। ਸੋ ਰੰਗ ਦੀ ਗੱਲ ਹੈ, ਰੰਗ ਕਿੱਦਾਂ ਚੜ੍ਹਦਾ ਹੈ, ਉਹ ਆਪ ਦੀ ਨਜ਼ਰ ਕਰ ਰਿਹਾ। ਇੱਕ ਵਾਰ ਪਿਆਰ ਮੁਹੱਬਤ ਦੇ ਨਾਲ ਇਜਾਜ਼ਤ ਦੇ ਦਿਓ, ਤਾੜੀਆਂ ਵਜਾ ਕੇ ਆਪਾਂ ਸ਼ੁਰੂ ਕਰੀਏ। ਜਦੋਂ ਤੱਕ ਤੁਸੀਂ ਚਾਹੋਗੇ ਮੈਂ ਆਪ ਦੀ ਖਿਦਮਤ ਦੇ ਵਿੱਚ ਹਾਜ਼ਰ ਹਾਂ। ਲਾਈਵ ਦੇਖ ਰਹੇ ਨੇ ਯੂਕੇ 'ਚ ਸਾਰੇ ਇਸ ਪਰਿਵਾਰ ਦੇ ਮੈਂਬਰ, ਖਾਸ ਕਰਕੇ ਤੇਜੀ ਦੇਖ ਰਿਹਾ, ਉਹਨਾਂ ਦੀ ਫੈਮਿਲੀ ਦੇਖ ਰਹੀ ਹੈ, ਉਹਨਾਂ ਨੂੰ ਵੀ ਮੇਲੇ ਦੀਆਂ ਵਧਾਈਆਂ। ਮੈਂ ਹਾਜ਼ਰ ਹਾਂ ਜੀ, ਤੁਹਾਡੇ ਹੁਕਮ ਦਾ ਬੱਝਿਆ। ਹੋਰ ਵੀ ਜਿਹੜੇ ਲਾਈਵ ਦੇਖ ਰਹੇ ਨੇ, ਉਹਨਾਂ ਨੂੰ ਵੀ ਮੇਰੇ ਵੱਲੋਂ ਇਸ ਮੇਲਾ ਸਾਈਆਂ ਦਾ, ਇਹਦੀਆਂ ਬਹੁਤ ਬਹੁਤ ਵਧਾਈਆਂ। ਮਾਹੀ ਰੰਗਲਾ। ਇੰਨਾ ਕੁ ਵੀ ਬਰਦਾਸ਼ਤ ਨਹੀਂ ਹੁੰਦਾ, ਇੰਨਾ ਕੁ ਤਾਂ ਕਰ ਲੈਣਾ ਚਾਹੀਦਾ। ਹਾਂ।